ਮੈਂ ਕਿਹਾ ਹੁਣੇ ਅਸੀਂ ਰਸਤੇ ਸੀਗੇ ਅੰਮ੍ਰਿਤਸਰੋਂ ਆਉਂਦੇ, ਸਾਨੂੰ ਪਤਾ ਲੱਗਾ ਕਿ ਇੱਦਾਂ ਇੱਥੇ ਜੰਡਿਆਲਾ ਸੋਨੂ ਜੂਡੋ ਤੇ ਗੋਲੀ ਚੱਲੀ। ਅਸੀਂ ਸਿੱਧਾ ਆਏ। ਇਹ ਬਹੁਤ ਮਾੜੀ ਘਟਨਾ ਹੋਈ ਆ। ਇਹ ਕਾਨੂੰਨ ਵਿਵਸਥਾ ਵਾਸਤੇ ਬਹੁਤ ਮਾੜੀ ਗੱਲ ਆ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਇਹਨਾਂ ਦੇ ਜਿਹੜੇ ਵੀ ਦੋਸ਼ੀ ਆ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੇਰੇ ਖਿਆਲ ਨਾਲ ਬੜੀ ਮੁਸ਼ਕਲ ਜਾਨ ਬਚੀ ਆ। ਸਿੱਧੇ ਤੇ ਚਾਰ ਫਾਇਰ ਕੀਤੇ ਗਏ ਆ ਤੇ ਪਰਮਾਤਮਾ ਨੇ ਚਲੋ ਬੜੀ ਮਿਹਰਬਾਨੀ ਕੀਤੀ ਕਿ ਕੋਈ ਨੁਕਸਾਨ ਨਹੀਂ ਹੋਇਆ। ਦੋ ਜਣੇ ਸੁਣੇ ਜੀ, ਦੋ ਜਣੇ ਨੇ ਮੋਟਰਸਾਈਕਲ ਤੇ ਜੀ ਕਿਤੇ।
ਤੇ ਕਾਹਤੇ ਆਏ? ਕਿੰਨੇ ਫਾਇਰ ਕਿੰਨੇ?
ਚਾਰ ਕੇ ਪੰਜ ਫਾਇਰ ਕੀਤੇ ਗਏ ਜੀ। ਪੁਲਿਸ, ਹਾਂਜੀ, ਪੁਲਿਸ ਮੌਕੇ ਤੇ ਆਈ ਹੈ ਜੀ। ਇਹੋ ਮੰਗ ਹੈ ਜੀ, ਇਹ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅਮਨ ਕਾਨੂੰਨ ਦੀ ਵਿਵਸਥਾ ਲਾਗੂ ਕੀਤੀ ਜਾਵੇ। ਸ਼ਹਿਰ ਵਿੱਚ ਬਹੁਤ ਡਰ ਦਾ ਮਾਹੌਲ ਆ, ਇਦਾਂ ਤੇ ਫਿਰ ਕੋਈ ਕੰਮ ਹੀ ਨਹੀਂ ਕਰ ਸਕਦਾ ਕੋਈ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਸੋਨੂ ਹੈ ਜੀ। ਇਹ ਸੋਨੇ ਦੀ ਦੁਕਾਨ ਹੈਗੀ ਜੀ। ਹਾਂਜੀ।
ਕੀ ਗੱਲ ਹੋਈ ਹੈ?
ਗੱਲ, ਅਸੀਂ ਦੁਕਾਨ ਤੇ ਬੈਠੇ ਹਾਂ ਜੀ, ਸਾਨੂੰ ਤੇ ਪਤਾ ਨਹੀਂ, ਇੱਕ ਮਾੜਾ ਜਿਹਾ ਕਸਟਮਰ ਸੀ, ਉਹਨਾਂ ਨਾਲ ਗੱਲ ਕਰਨ ਦੇ ਆ, ਉੱਤੋਂ ਫਾਇਰ ਹੋ ਗਏ ਆ। ਅਸੀਂ ਘਰ ਦੀ ਡਿੱਗ ਪਈ ਆ, ਮੈਂ ਸਮਝਿਆ ਚਲੋ ਗੋਲੀ ਲੱਗ ਗਈ, ਚਲੋ ਪਰਮਾਤਮਾ ਦਾਤੀ ਨੇ ਬਚਾਅ ਕਰਤਾ ਸਾਡਾ।
ਕਿੰਨੇ ਕਿੰਨੇ ਫਾਇਰ ਹੋਏ?
ਪਤਾ ਨਹੀਂ ਆ, ਪੰਜ ਛੇ ਦੇ ਹੋ ਹੀ ਗਏ ਹੁਣ ਮੇਰੇ ਹਿਸਾਬ ਨਾਲ।
ਕਿੰਨੇ ਕਿੰਨੇ ਬੰਦੇ ਸੀ ਇਹ ਜਿਹੜੇ ਫਾਇਰ ਕਰਕੇ ਗਏ?
ਬੰਦੇ ਉਹ ਪਤਾ ਨਹੀਂ, ਵੀਡੀਓ ਚ ਆਉਣਗੇ ਹੁਣ ਕਿੰਨੇ ਹੈਗੇ, ਤੇ ਪਤਾ ਨਹੀਂ ਬੰਦੇ ਕਿੰਨੇ ਹੈਗੇ। ਨਹੀਂ ਨਹੀਂ, ਅਸੀਂ ਤੇ ਛੋਟੇ ਬੱਚੇ ਆ, ਅਸੀਂ ਦੁਕਾਨਦਾਰ, ਛੋਟੀ ਮਾਂ ਦੁਕਾਨ ਕਰਨ ਦੇ, ਸਾਨੂੰ ਫੁਰਤੀ ਕਿੰਨੇ ਕਹਿਣੀ? ਕਿਸੇ ਨੇ ਨਹੀਂ ਕਿਹਾ ਜੀ। ਪਤਾ ਨਹੀਂ ਜੀ ਕੀ ਇਹ ਤੇ ਕਿਸੇ ਨਾਲ ਕੀ ਸਾਡੀ ਜਾਨੀ ਦੁਸ਼ਮਣੀ ਕਿਸੇ ਨੇ ਹੈਗੀ, ਦੁਸ਼ਮਣੀ ਕਿਸੇ ਦੀ ਹੋਊਗੀ, ਕਿੱਦਾਂ ਕੀ ਦੁਸ਼ਮਣੀ ਕਿਸੇ ਦੀ। ਸਾਨੂੰ ਕਿਸੇ ਵੀਰ ਦਾ ਫੋਨ ਨਹੀਂ ਆਇਆ, ਨਾ ਅਸੀਂ ਗਲਤ ਕਹਿਣਾ ਕਿਸੇ ਬਾਰੇ, ਸਿੱਧੀ ਗੱਲ ਵਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਇਹੋ ਕਰਦੇ, ਸਾਡੀ ਸੇਫਟੀ ਕਰੇ ਕਿ ਸਾਨੂੰ ਅਸੀਂ ਜਾਂ ਤਾਂ ਦੁਕਾਨ ਖੋਲਾਂਗੇ ਜਾਂ ਬੰਦ ਕਰ ਦਾਂਗੇ, ਇਸ ਤਰ੍ਹਾਂ ਤੇ ਫਿਰ ਕੀ ਕਰਾਂਗੇ ਕੰਮ। ਨਹੀਂ, ਸ਼ੀਸ਼ੇ ਲੱਗੀ, ਬਾਹਰਾਂ ਇਹਨਾਂ ਬਚਾਅ ਹੋ ਗਿਆ ਦਾਤੀ ਦੇ ਕਰਤਾ। ਹਾਂਜੀ, ਬਚਾਅ ਕਰਤਾ।
ਜਿਹੜੇ ਔਰਤ ਖੜੇ ਸੀ, ਉਹ ਉਹਨਾਂ ਦੇ
ਕਿਸੇ ਦੇ ਕਹਿੰਦੇ ਲੇਡੀਜ਼ ਇਹਨਾਂ ਦੀ ਮਿਸਿਸ ਤੇ ਲੱਗੀ?
ਨਹੀਂ। ਮਿਸਿਸ ਮੇਰੇ ਹੀ ਉਹ ਡਿੱਗ ਪਏ, ਮੈਂ ਸਮਝਣ ਲੱਗੀ, ਚਲੋ ਬਚਾਅ ਹੋ ਗਿਆ ਜੀ ਉਹਨਾਂ ਦਾ।
ਬਸ ਕਰੋ।